ਜਦੋਂ ਕੋਈ ਗਲਤ ਹੋ ਜਾਵੇ ਤਾਂ ਕਈ ਵਾਰ ਆਪਾਂ ਨੂੰ ਲੱਗਦਾ ਕਿ ਇਸ ਨੂੰ ਇੱਕ ਮੌਕਾ ਹੋਰ ਦੇਣਾ ਚਾਹੀਦਾ, ਸ਼ਾਇਦ ਇਹ ਸੁਧਰ ਜਾਵੇ। ਇਸ ਵਿੱਚ ਵੀ ਦੋ ਗੱਲਾਂ ਹੁੰਦੀਆਂ ਨੇ। ਕਈ ਵਾਰ ਤਾਂ ਅਗਲਾ ਬੰਦਾ ਸੁਧਰ ਜਾਂਦਾ, ਪਰ ਕਈ ਵਾਰ ਉਹ ਇਹੋ ਜਿਹਾ ਕੁਝ ਕਰ ਦਿੰਦਾ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਪਤਨੀ ਜੋ ਕਿ ਗਲਤ ਹੋ ਜਾਂਦੀ ਹੈ, ਗਲਤ ਚੱਲ ਪੈਂਦੀ ਹੈ, ਤਾਂ ਫਿਰ ਜੋ ਉਸ ਦਾ ਪਤੀ ਹੁੰਦਾ ਉਸ ਨੂੰ ਸੁਧਰਨ ਦਾ ਮੌਕਾ ਦਿੰਦਾ ਹੈ। ਪਰ ਇਹ ਸੁਧਰਨ ਦਾ ਮੌਕਾ ਜੋ ਪਤੀ ਨੇ ਦਿੱਤਾ ਸੀ ਉਹ ਇੰਨਾ ਭਿਆਨਕ ਰੂਪ ਧਾਰਨ ਕਰ ਲੈਂਦਾ ਹੈ ਕਿ ਜਿਸ ਦੀ ਪਤੀ ਨੇ ਵੀ ਕਲਪਨਾ ਨਹੀਂ ਕੀਤੀ ਸੀ, ਤੇ ਫਿਰ ਇੱਕ ਕਤਲ ਹੁੰਦਾ ਹੈ। ਤੇ ਜਦੋਂ ਫਿਰ ਕਤਲ ਦੇ ਪਿਛਲੀ ਸਾਰੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ ਤਾਂ ਲੋਕ ਸੁਣ ਕੇ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Bihar ਦਾ ਭਾਗਲਪੁਰ, ਇੱਥੋਂ ਦਾ ਰਹਿਣ ਵਾਲਾ ਸ਼ੰਭੂ ਜੋ ਕਿ ਵਿਆਹਿਆ ਹੋਇਆ ਸੀ, ਜ਼ਿੰਦਗੀ ਚੰਗੀ ਚੱਲ ਰਹੀ ਸੀ। ਗੱਲ ਦੋ ਹਜ਼ਾਰ ਬਾਈ ਦੀ ਹੈ। ਸਭ ਕੁਝ ਬੜਾ ਵਧੀਆ ਚੱਲਦਾ ਸੀ। ਇੱਕ ਦਿਨ ਸ਼ੰਭੂ ਅਚਾਨਕ ਘਰੋਂ ਲਾਪਤਾ ਹੋ ਜਾਂਦਾ ਹੈ ਤੇ ਉਸ ਦੀ ਪਤਨੀ ਬੜੀ ਪਰੇਸ਼ਾਨ ਹੁੰਦੀ ਹੈ। ਉਸ ਨੂੰ ਕਾਲ ਕੀਤੀ ਜਾਂਦੀ ਹੈ, ਫੋਨ ਉਸ ਦਾ ਬੰਦ ਆ ਰਿਹਾ ਸੀ। ਹੁਣ ਆਸੇ-ਪਾਸਿਓਂ ਦੋਸਤ ਮਿੱਤਰਾਂ ਤੋਂ, ਰਿਸ਼ਤੇਦਾਰਾਂ ਤੋਂ ਸਭ ਕਿਤੋਂ ਪਤਾ ਕੀਤਾ ਜਾਂਦਾ, ਪਰ ਸ਼ੰਭੂ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਇਹ ਗੱਲ ਸਾਰੇ ਕਿਤੇ ਫੈਲ ਜਾਂਦੀ ਹੈ ਕਿ ਸ਼ੰਭੂ ਲਾਪਤਾ ਹੋ ਗਿਆ। ਦੂਸਰਾ ਦਿਨ ਆ ਜਾਂਦਾ, ਪਰ ਸ਼ੰਭੂ ਦਾ ਕੁਝ ਵੀ ਪਤਾ ਨਹੀਂ ਸੀ। ਹੁਣ police ਥਾਣੇ ਦੇ ਵਿੱਚ ਜਾ ਕੇ ਸ਼ੰਭੂ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਜਲਦੀ ਤੋਂ ਜਲਦੀ ਸ਼ੰਭੂ ਦਾ ਪਤਾ ਕਰੋ ਕਿ ਆਖਰ ਉਹ ਗਿਆ ਕਿੱਥੇ, ਕਿਉਂਕਿ ਉਹ ਕੰਮਕਾਰ ਵਾਲਾ ਬੰਦਾ ਸੀ। ਜੋ police ਹੁੰਦੀ ਹੈ ਉਹ ਰਿਪੋਰਟ ਲਿਖਦੀ ਹੈ। ਰਿਪੋਰਟ ਲਿਖਣ ਤੋਂ ਬਾਅਦ ਇਸ ਜੋ ਇਹ ਮਾਮਲਾ ਸੀ ਇਸ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਤਾ ਜਾਂਦਾ। ਹੁਣ ਕੁਝ ਦਿਨ ਲੰਘ ਜਾਂਦੇ ਨੇ, ਉਸ ਤੋਂ ਬਾਅਦ ਇੱਕ ਲਾਸ਼ ਮਿਲਦੀ ਹੈ ਇੱਕ ਬੰਦੇ ਦੀ। police ਹੁਣ ਜਾਣਨਾ ਚਾਹੁੰਦੀ ਸੀ ਕਿ ਆਖਰ ਇਹ ਲਾਸ਼ ਹੈ ਕਿਸ ਦੀ। ਜੋ ਸ਼ੰਭੂ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਹੋਈ ਸੀ ਉਸ ਦੇ ਨਾਲ police ਇਸ ਡੈੱਡ ਬਾਡੀ ਨੂੰ ਮਿਲਾ ਕੇ ਦੇਖਦੀ ਹੈ ਉਸ ਦੀਆਂ ਫੋਟੋਆਂ ਦੇ ਨਾਲ, ਤਾਂ police ਨੂੰ ਲੱਗਦਾ ਕਿ ਇਹ ਜੋ ਲਾਸ਼ ਆ ਸ਼ੰਭੂ ਦੀ ਹੈ। ਫਿਰ ਜੋ ਸ਼ੰਭੂ ਦੇ ਪਰਿਵਾਰ ਵਾਲੇ ਹੁੰਦੇ ਆ ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਉਹਨਾਂ ਤੋਂ ਸ਼ਨਾਖਤ ਕਰਵਾਈ ਜਾਂਦੀ ਹੈ। ਤਾਂ ਜੋ ਕੱਪੜੇ ਸੀ ਉਹਨਾਂ ਨੂੰ ਦੇਖ ਕੇ ਤੇ ਬਾਡੀ ਨੂੰ ਦੇਖ ਕੇ ਘਰ ਵਾਲੇ ਕਹਿੰਦੇ ਆ ਕਿ ਹਾਂ, ਇਹ ਜੋ ਲਾਸ਼ ਹੈ ਇਹ ਸ਼ੰਭੂ ਦੀ ਹੈ। ਸ਼ੰਭੂ ਦੀ ਜੋ ਪਤਨੀ ਸੀ ਉਹ ਉੱਚੀ ਉੱਚੀ ਰੋ ਰਹੀ ਸੀ, ਕਿਉਂਕਿ ਉਸ ਦੇ ਸਿਰ ਦਾ ਸਾਈਂ ਇਸ ਦੁਨੀਆ ਤੋਂ ਚਲਿਆ ਗਿਆ ਸੀ। ਉਸ ਦੀ ਹਾਲਤ ਨੂੰ ਦੇਖ ਕੇ ਸਭ ਨੂੰ ਉਸ ਉੱਪਰ ਤਰਸ ਆ ਰਿਹਾ ਸੀ ਕਿ ਇਸ ਵਿਚਾਰੀ ਦਾ ਪਿੱਛੋਂ ਕੀ ਬਣੇਗਾ। ਹੁਣ police ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਸ਼ੰਭੂ ਦਾ ਜੋ ਕਤਲ ਹੈ ਉਹ ਕਿਸ ਨੇ ਕੀਤਾ, ਕਿਉਂ ਕੀਤਾ।
ਤੇ ਜੋ ਇਹ ਲਾਪਤਾ ਵਾਲੀ ਰਿਪੋਰਟ ਸੀ ਹੁਣ ਇਹ ਕਤਲ ਦੇ ਵਿੱਚ ਤਬਦੀਲ ਹੋ ਗਈ ਸੀ, ਹੱਤਿਆ ਦੇ ਵਿੱਚ ਤਬਦੀਲ ਹੋ ਗਈ ਸੀ। ਜੋ police ਸੀ ਉਹ ਇਸ ਮਾਮਲੇ ਦੀ ਛਾਣਬੀਣ ਕਰਦੀ ਹੈ, ਆਪਣੇ ਮੁਖਬਰਾਂ ਨੂੰ ਐਕਟਿਵ ਕੀਤਾ ਜਾਂਦਾ ਹੈ ਤੇ ਸ਼ੰਭੂ ਦੇ ਪਰਿਵਾਰ ਵਾਲਿਆਂ ਤੋਂ ਪੁੱਛਿਆ ਜਾਂਦਾ ਕਿ ਸ਼ੰਭੂ ਦੀ ਕਿਸੇ ਨਾਲ ਦੁਸ਼ਮਣੀ ਹੋਵੇ, ਤਾਂ ਪਰਿਵਾਰ ਵਾਲੇ ਇਸ ਗੱਲ ਤੋਂ ਨਾ ਕਰ ਦਿੰਦੇ ਆ। ਆਂਢ ਗੁਆਂਢ ਤੋਂ ਵੀ ਪੁੱਛਿਆ ਜਾਂਦਾ, ਪਰ ਉਹ ਕਹਿੰਦੇ ਨੇ ਕਿ ਸ਼ੰਭੂ ਦੀ ਐਦਾਂ ਦੀ ਕਿਸੇ ਨਾਲ ਕੋਈ ਵੀ ਲੜਾਈ ਨਹੀਂ ਸੀ ਕਿ ਉਸ ਦਾ ਕੋਈ ਕਤਲ ਕਰ ਦੇਵੇ। ਹੁਣ police ਸੋਚਦੀ ਹੈ ਕਿ ਆਖਰ ਸ਼ੰਭੂ ਦਾ ਕਤਲ ਕੌਣ ਕਰ ਸਕਦਾ, ਤਾਂ police ਦੇ ਕੋਲ ਇੱਕ ਬੰਦਾ ਪਹੁੰਚਦਾ ਹੈ। ਉਹ ਕਹਿੰਦਾ ਕਿ ਤੁਸੀਂ ਮੇਰੇ ਬਾਰੇ ਤਾਂ ਨਾ ਦੱਸਿਓ, ਪਰ ਮੈਨੂੰ ਲੱਗਦਾ ਕਿ ਜੋ ਸ਼ੰਭੂ ਦੀ ਘਰਵਾਲੀ ਆ ਉਸ ਦੀਆਂ ਹਰਕਤਾਂ ਠੀਕ ਨਹੀਂ, ਕਿਉਂਕਿ ਸ਼ੰਭੂ ਦੀ ਘਰਵਾਲੀ ਦੀ ਤਾਂ ਸ਼ੰਭੂ ਨਾਲ ਜ਼ਿਆਦਾ ਬਣਦੀ ਨਹੀਂ ਸੀ ਤੇ ਹੁਣ ਉਹ ਇੰਨੀ ਉੱਚੀ ਉੱਚੀ ਰੋ ਰਹੀ ਹੈ ਤੇ ਕਹਿ ਰਹੀ ਹੈ ਕਿ ਮੇਰੇ ਪਤੀ ਦੇ ਕਾਤਲਾਂ ਦਾ ਪਤਾ ਕਰੋ, ਮੈਨੂੰ ਇਹ ਲੱਗਦਾ ਕਿ ਜਿਵੇਂ ਉਹ ਨਾਟਕ ਕਰਦੀ ਹੋਵੇ। ਤੇ ਉਸ ਨੇ police ਨੂੰ ਇਹ ਵੀ ਦੱਸਿਆ ਕਿ ਜੋ ਸ਼ੰਭੂ ਦੀ ਘਰਵਾਲੀ ਹੈ ਜਿਸ ਦਾ ਨਾਮ ਪੂਨਮ ਸੀ, ਉਹ ਕਿਸੇ ਦੇ ਨਾਲ ਭੱਜ ਵੀ ਗਈ ਸੀ ਤੇ ਉਸ ਤੋਂ ਬਾਅਦ ਵਾਪਸ ਆ ਗਈ ਸੀ। ਹੁਣ police ਦਾ ਜੋ ਸ਼ੱਕ ਸੀ ਉਹ ਸ਼ੰਭੂ ਦੀ ਘਰਵਾਲੀ ਤੇ ਜਾਂਦਾ ਹੈ। ਸ਼ੰਭੂ ਦੀ ਘਰਵਾਲੀ ਦੇ ਮੋਬਾਈਲ ਦੀ ਸੀ ਡੀ ਆਰ ਕਢਵਾਈ ਜਾਂਦੀ ਹੈ ਤੇ ਉਸ ਵਿੱਚ ਇੱਕ ਨੰਬਰ ਆਉਂਦਾ ਜਿਸ ਉੱਤੇ ਬਹੁਤ ਜ਼ਿਆਦਾ ਗੱਲ ਹੁੰਦੀ ਸੀ ਤੇ ਉਹ ਨੰਬਰ ਸੀ ਸੋਨੇ ਲਾਲ ਮੰਡਲ ਦਾ। ਹੁਣ police ਸ਼ੰਭੂ ਦੀ ਘਰਵਾਲੀ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਸ਼ੰਭੂ ਦੀ ਘਰਵਾਲੀ police ਨੂੰ ਕਹਿੰਦੀ ਹੈ ਕਿ ਮੇਰਾ ਪਤੀ ਮਰ ਗਿਆ ਤੇ ਤੁਸੀਂ ਮੈਥੋਂ ਹੀ ਪੁੱਛਗਿੱਛ ਕਰ ਰਹੇ ਹੋ, ਤੁਹਾਨੂੰ ਕਾਤਲਾਂ ਨੂੰ ਲੱਭਣਾ ਚਾਹੀਦਾ। ਪਰ police ਦਾ ਜੋ ਸ਼ੱਕ ਸੀ ਉਹ ਯਕੀਨ ਵਿੱਚ ਬਦਲ ਗਿਆ ਸੀ, ਕਿਉਂਕਿ police ਨੇ ਜਦੋਂ ਪੂਨਮ ਦੇ ਮੋਬਾਈਲ ਦੀ ਸੀ ਡੀ ਆਰ ਕਢਵਾਈ ਤਾਂ ਤਾਂ ਉਸ ਵਿੱਚ ਸੋਨੇ ਲਾਲ ਮੰਡਲ ਦਾ ਨਾਂ ਆ ਗਿਆ ਸੀ। ਹੁਣ ਸੋਨੇ ਲਾਲ ਮੰਡਲ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ। ਦੋਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜੋ ਪੂਨਮ ਹੁੰਦੀ ਆ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪੂਨਮ ਟੁੱਟ ਜਾਂਦੀ ਹੈ। ਹੁਣ ਜੋ ਕਹਾਣੀ ਦੱਸਦੀ ਹੈ ਉਸ ਨੂੰ ਸੁਣ ਕੇ ਤਾਂ ਸਭ ਹੈਰਾਨ ਹੋ ਜਾਂਦੇ ਆ। ਉਹ ਦੱਸਦੀ ਹੈ ਕਿ ਜੋ ਮੇਰਾ ਪਤੀ ਸ਼ੰਭੂ ਸੀ ਉਹ ਕੰਮਕਾਰ ਦੇ ਸਿਲਸਿਲੇ ਵਿੱਚ ਇੱਧਰ ਉੱਧਰ ਰਹਿੰਦਾ ਸੀ, ਜਾਣੀ ਉਹ ਕੰਮਕਾਰ ਵਾਲਾ ਬੰਦਾ ਸੀ। ਪਰ ਜੋ ਸੋਨੇ ਲਾਲ ਪੰਡਤ ਸੀ ਇੱਕ ਜਗਾੜੂ ਕਿਸਮ ਦਾ ਬੰਦਾ ਸੀ, ਇਹ ਐਦਾਂ ਹੀ ਲੋਕਾਂ ਦੇ ਘਰਾਂ ਦੇ ਵਿੱਚ ਤੁਰਿਆ ਫਿਰਦਾ ਰਹਿੰਦਾ। ਤਾਂ ਇੱਕ ਦਿਨ ਇਸ ਦੀ ਮੁਲਾਕਾਤ ਪੂਨਮ ਦੇ ਨਾਲ ਹੁੰਦੀ ਹੈ। ਪੂਨਮ ਦੇ ਨਾਲ ਇਸ ਦੀ ਜਾਣ ਪਹਿਚਾਣ ਹੋ ਜਾਂਦੀ ਹੈ, ਗੱਲਾਂ ਬਾਤਾਂ ਹੋਣ ਲੱਗਦੀਆਂ ਤੇ ਇਹਨਾਂ ਦਾ ਪਿਆਰ ਹੋ ਜਾਂਦਾ ਹੈ। ਪਿਆਰ ਤੋਂ ਬਾਅਦ ਹੁਣ ਇਹ ਸਰੀਰਕ ਸੰਬੰਧ ਬਣਾਉਣ ਲੱਗ ਜਾਂਦੇ ਆ। ਉਸ ਤੋਂ ਬਾਅਦ ਜਦੋਂ ਹੁਣ ਸੋਨੇ ਲਾਲ ਪੰਡਤ ਸ਼ੰਭੂ ਘਰ ਨਹੀਂ ਹੁੰਦਾ ਸੀ ਤਾਂ ਇਸ ਦੇ ਘਰ ਆ ਜਾਂਦਾ, ਇਸ ਦੀ ਘਰਵਾਲੀ ਦੇ ਨਾਲ ਸੰਬੰਧ ਬਣਾਉਂਦਾ। ਕਈ ਵਾਰ ਘਰਵਾਲੀ ਵੀ ਬਾਹਰ ਜਾ ਕੇ ਉਸ ਨਾਲ ਸੰਬੰਧ ਬਣਾਉਂਦੀ, ਜਾਣੀ ਇਹਨਾਂ ਦਾ ਹੁਣ ਐਦਾਂ ਸਿਲਸਿਲਾ ਚੱਲ ਪਿਆ ਸੀ। ਇਹ ਗੱਲ ਕਈ ਲੋਕਾਂ ਨੂੰ ਪਤਾ ਲੱਗ ਜਾਂਦੀ ਹੈ ਤੇ ਉਹ ਗੱਲ ਹੁੰਦੀ ਹੁੰਦੀ ਸ਼ੰਭੂ ਲਾਲ ਤੱਕ ਪਹੁੰਚ ਜਾਂਦੀ ਹੈ ਤੇ ਸ਼ੰਭੂ ਲਾਲ ਆਪਣੀ ਪਤਨੀ ਨੂੰ ਝਿੜਕਦਾ ਹੈ, ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਤੂੰ ਇਹ ਸਹੀ ਨਹੀਂ ਕਰ ਰਹੀ, ਤੇਰੀਆਂ ਇਹ ਹਰਕਤਾਂ ਬਿਲਕੁਲ ਗਲਤ ਨੇ, ਤੂੰ ਸੋਨੇ ਲਾਲ ਨੂੰ ਨਹੀਂ ਮਿਲੇਂਗੀ ਤੇ ਅੱਜ ਤੋਂ ਬਾਅਦ ਸੋਨੇ ਲਾਲ ਇੱਥੇ ਦਿਖਣਾ ਵੀ ਨਹੀਂ ਚਾਹੀਦਾ। ਇਹ ਗੱਲਾਂ ਜਦੋਂ ਸ਼ੰਭੂ ਆਪਣੀ ਘਰਵਾਲੀ ਪੂਨਮ ਨੂੰ ਕਹਿੰਦਾ ਤਾਂ ਪੂਨਮ ਉਸ ਤੋਂ ਬਾਅਦ ਸੋਨੇ ਲਾਲ ਦੇ ਨਾਲ ਗੱਲ ਕਰਦੀ ਹੈ। ਤਾਂ ਸੋਨੇ ਲਾਲ ਉਸ ਨੂੰ ਕਹਿੰਦਾ ਕਿ ਆਪਾਂ ਘਰੋਂ ਭੱਜ ਜਾਂਦੇ ਹਾਂ ਤੇ ਆਪਾਂ ਬਾਹਰ ਜਾ ਕੇ ਕਿਤੇ ਰਹਿ ਲਵਾਂਗੇ। ਹੁਣ ਸੋਨੇ ਲਾਲ ਤੇ ਪੂਨਮ ਦੋਨੋਂ ਘਰੋਂ ਭੱਜ ਜਾਂਦੇ ਨੇ, ਦਿੱਲੀ ਚਲੇ ਜਾਂਦੇ ਨੇ, ਪਰ ਉੱਥੇ ਇਹਨਾਂ ਕੋਲ ਰਹਿਣ ਦਾ ਕੋਈ ਟਿਕਾਣਾ ਨਹੀਂ ਸੀ, ਖਾਣ ਪੀਣ ਦਾ, ਕੰਮ ਕਰਨ ਦਾ ਕੋਈ ਵੀ ਇਹਨਾਂ ਦਾ ਉੱਥੇ ਜੁਗਾੜ ਨਹੀਂ ਬਣਦਾ। ਹੁਣ ਸੋਨੇ ਲਾਲ ਤੇ ਪੂਨਮ ਦੋਨੋਂ ਮੁੜ ਆਉਂਦੇ ਨੇ ਤੇ ਪੂਨਮ ਆਪਣੇ ਪਤੀ ਸ਼ੰਭੂ ਦੇ ਕੋਲ ਆ ਜਾਂਦੀ ਹੈ। ਸ਼ੰਭੂ ਇਸ ਨਾਲ ਲੜਾਈ ਝਗੜਾ ਕਰਦਾ ਹੈ ਤੇ ਇਸ ਨੂੰ ਬੁਰਾ ਭਲਾ ਕਹਿੰਦਾ ਹੈ ਤੇ ਕਹਿੰਦਾ ਕਿ ਇਸ ਵਾਰ ਤਾਂ ਤੈਨੂੰ ਮੈਂ ਮਾਫ ਕਰ ਦਿੱਤਾ, ਪਰ ਅਗਲੀ ਵਾਰ ਜੇ ਤੂੰ ਐਦਾਂ ਦੀ ਗਲਤੀ ਕੀਤੀ ਹੈ ਤਾਂ ਤੈਨੂੰ ਮੈਂ ਘਰ ਵਿੱਚ ਨਹੀਂ ਵੜਨ ਦੇਵਾਂਗਾ। ਹੁਣ ਜੋ ਪੂਨਮ ਅਤੇ ਸੋਨੇ ਲਾਲ ਹੁੰਦੇ, ਦੋਨਾਂ ਨੂੰ ਲੱਗਦਾ ਹੈ ਕਿ ਜੋ ਇਹ ਸ਼ੰਭੂ ਆ, ਜੇ ਇਸ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ ਤਾਂ ਫਿਰ ਜੋ ਪੈਸਾ ਗਾ ਤੇ ਜੋ ਪ੍ਰਾਪਰਟੀ ਆ, ਜੋ ਘਰ ਆ, ਉਹ ਆਪਣੇ ਕੋਲ ਰਹਿ ਜਾਏਗਾ ਤੇ ਉਸ ਤੋਂ ਬਾਅਦ ਆਪਾਂ ਨੂੰ ਰੋਕਣ ਟੋਕਣ ਵਾਲਾ ਕੋਈ ਵੀ ਨਹੀਂ ਹੋਵੇਗਾ, ਜਾਂ ਫਿਰ ਆਪਾਂ ਇਹ ਘਰ ਵੇਚ ਕੇ ਕਿਤੇ ਹੋਰ ਚਲੇ ਜਾਵਾਂਗੇ, ਜਾਣੀ ਆਪਣੇ ਕੋਲ ਪੈਸੇ ਆ ਜਾਣਗੇ। ਹੁਣ ਇਹਨਾਂ ਕੋਲ ਪੈਸੇ ਨਹੀਂ ਸੀ, ਇਸ ਕਰਕੇ ਇਹ ਵਾਪਸ ਆ ਗਏ ਸੀ। ਜੋ ਪੂਨਮ ਹੁੰਦੀ ਆ ਉਹ ਸੋਨੇ ਲਾਲ ਦੇ ਨਾਲ ਪਲੈਨਿੰਗ ਕਰਦੀ ਹੈ ਸ਼ੰਭੂ ਦੇ ਕਤਲ ਦੀ। ਹੁਣ ਇੱਕ ਦਿਨ ਰਾਤ ਨੂੰ ਜਦੋਂ ਸ਼ੰਭੂ ਘਰੋਂ ਬਾਹਰ ਹੁੰਦਾ ਤਾਂ ਪੂਨਮ ਸੋਨੇ ਲਾਲ ਨੂੰ ਉਸ ਦੀ ਲੋਕੇਸ਼ਨ ਦੱਸਦੀ ਹੈ। ਸੋਨੇ ਲਾਲ ਤੇ ਪੂਨਮ ਦੋਨੋਂ ਉਸ ਜਗ੍ਹਾ ਤੇ ਚਲੇ ਜਾਂਦੇ ਨੇ ਤੇ ਜਾ ਕੇ ਜੋ ਸ਼ੰਭੂ ਹੁੰਦਾ ਉਸ ਦਾ ਕਤਲ ਕਰ ਦਿੰਦੇ ਨੇ। ਕਤਲ ਕਰਨ ਤੋਂ ਬਾਅਦ ਜੋ ਸੋਨੇ ਲਾਲ ਹੁੰਦਾ ਉਹ ਆਪਣੇ ਘਰ ਚਲਿਆ ਜਾਂਦਾ ਤੇ ਜੋ ਪੂਨਮ ਹੁੰਦੀ ਆ ਉਹ ਘਰ ਆ ਕੇ ਰੌਲਾ ਪਾ ਦਿੰਦੀ ਹੈ ਕਿ ਜੋ ਸ਼ੰਭੂ ਆ ਉਹ ਲਾਪਤਾ ਹੋ ਗਿਆ, ਉਹ ਘਰ ਨਹੀਂ ਆਇਆ, ਉਸ ਦਾ ਕੁਝ ਵੀ ਪਤਾ ਨਹੀਂ। ਜਾਣੀ ਉਸ ਨੂੰ ਲੱਗ ਰਿਹਾ ਸੀ ਕਿ ਮੈਂ police ਨੂੰ ਤੇ ਲੋਕਾਂ ਨੂੰ ਬੇਵਕੂਫ ਬਣਾ ਦੇਵਾਂਗੀ। ਪਰ ਜਦੋਂ ਫਿਰ police ਇਸ ਮਾਮਲੇ ਦੀ ਚੰਗੀ ਤਰ੍ਹਾਂ ਤਫਤੀਸ਼ ਕਰਦੀ ਹੈ, ਇਸ ਮਾਮਲੇ ਦੀ ਜਾਂਚ ਕਰਦੀ ਹੈ, ਤਾਂ police ਦੇ ਸਾਹਮਣੇ ਜੋ ਕੁਝ ਨਿਕਲ ਕੇ ਆਉਂਦਾ ਉਸ ਦੇ ਆਧਾਰ ਉੱਤੇ ਪੂਨਮ ਨੂੰ ਤੇ ਸੋਨੇ ਲਾਲ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਹੁਣ ਇਹਨਾਂ ਉੱਤੇ ਕੇਸ ਦਰਜ ਕੀਤਾ ਜਾਂਦਾ। ਕੇਸ ਦਰਜ ਕਰਨ ਤੋਂ ਬਾਅਦ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਫਿਰ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ ਤੇ ਫਿਰ ਇਹਨਾਂ ਉੱਤੇ ਮੁਕੱਦਮਾ ਚੱਲਦਾ ਹੈ। ਸੋਨੇ ਲਾਲ ਅਤੇ ਪੂਨਮ ਨੂੰ ਅਦਾਲਤ ਵੱਲੋਂ ਤਕਰੀਬਨ ਦੋ ਸਵਾ ਦੋ ਸਾਲ ਬਾਅਦ ਤੇਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਦੇ ਵਿੱਚ ਕੀ ਹੁੰਦਾ ਹੈ, ਕਿਉਂਕਿ ਜੋ ਇਹ ਸਜ਼ਾ ਗੀ ਉਹ ਨਿਚਲੀ ਅਦਾਲਤ ਨੇ ਸੁਣਾਈ ਹੈ। ਅੱਗੇ ਹੁਣ ਸੋਨੇ ਲਾਲ ਤੇ ਪੂਨਮ ਅਪੀਲ ਕਰਦੇ ਨੇ, ਅੱਗੇ ਹਾਈ ਕੋਰਟ ਉਹਨਾਂ ਨੂੰ ਕੀ ਸਜ਼ਾ ਦਿੰਦੀ ਹੈ, ਉਹਨਾਂ ਦੀ ਸਜ਼ਾ ਬਰਕਰਾਰ ਰੱਖਦੀ ਹੈ ਜਾਂ ਫਿਰ ਉਹਨਾਂ ਦੀ ਸਜ਼ਾ ਨੂੰ ਘੱਟ ਕਰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਇੱਕ ਪਤੀ ਨੇ ਸੋਚਿਆ ਕਿ ਮੈਂ ਆਪਣੀ ਪਤਨੀ ਨੂੰ ਸੁਧਰਨ ਦਾ ਮੌਕਾ ਦੇ ਦੇਵਾਂ, ਇਸ ਲਈ ਉਸ ਨੇ ਉਸ ਨੂੰ ਫਿਰ ਵੀ ਸਵੀਕਾਰ ਕਰ ਲਿਆ ਕਿਉਂਕਿ ਉਹ ਗੈਰ ਮਰਦ ਨਾਲ ਚਲੀ ਗਈ ਸੀ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਸ ਦਾ ਇਹ ਫੈਸਲਾ ਬੜਾ ਹੀ ਉਸ ਦੀ ਜ਼ਿੰਦਗੀ ਲਈ ਘਾਤਕ ਹੋ ਸਕਦਾ ਹੈ ਤੇ ਫਿਰ ਪਤਨੀ ਆਪਣੇ ਆਸ਼ਕ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੰਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।